ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਪੀਰ ਜ਼ਿੰਦਾ ਸ਼ਹੀਦ ਜੀ। ਅੱਜ ਅਸੀਂ, ਜਿਵੇਂ ਕਿ ਸਾਰਿਆਂ ਨੂੰ ਪਤਾ ਹੀ ਹੈ ਕਈ ਗਰਮੀ ਜਿਹੜੀ ਹੈ ਉਹ ਬਹੁਤ ਜ਼ਿਆਦਾ ਪੈ ਰਹੀ ਹੈ। ਤਕਰੀਬਨ ਪਿਛਲੇ ਕਈ ਦਿਨਾਂ ਤੋਂ ਜਿਹੜਾ ਹੈ ਉਹ ਇੰਨੀ ਗਰਮੀ ਪੈ ਰਹੀ ਵੀ ਜੰਗਲ ਦੇ ਵਿੱਚ ਜੇ ਕਿਤੇ ਪਾਣੀ ਥਾ ਮਾੜਾ ਮੋਟਾ ਤਾਂ ਉਹ ਵੀ ਸੁੱਕ ਗਿਆ ਹੈ। ਜਦੋਂ ਸਾਰੇ ਸੇਵਾਦਾਰਾਂ ਨੇ ਇਕੱਠੇ ਹੋ ਕੇ ਇਹ ਜੰਗਲ ਵਿੱਚ ਜੰਗਲੀ ਜੀਵਾਂ ਦਾ ਜਿਹੜਾ ਦਰਦ ਸਮਝਦੇ ਹੋਏ ਪੀਜੀਆਈ ਲੰਗਰ ਲੋੜਵੰਦ ਸੇਵਾ ਮਿਸ਼ਨ ਦੇ ਸਮੂਹ ਸੇਵਾਦਾਰ ਇਕੱਠੇ ਹੋ ਕੇ ਪਾਣੀ ਪਰਸੋਂ ਚੌਥ ਦਾ ਅਸੀਂ ਪਾਣਾ ਸ਼ੁਰੂ ਕੀਤਾ ਹੈਗਾ, ਜਿਹਦੇ ਵਿੱਚ ਇਹ ਸਮੁੱਚੀ ਟੀਮ ਦੇ ਵਿੱਚ ਸਾਡੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਅਧਿਆਪਕ ਕਿੱਤੇ ਚੋਂ ਜਿਹੜੇ ਹੈ ਹੁਣ ਰਿਟਾਇਰ ਹੋ ਗਏ ਵੇ ਹੈ, ਸਰਦਾਰ ਗੁਰਦਿਆਲ ਸਿੰਘ ਜੀ ਸਮੀਰਵਾਲ ਤੋਂ ਸਾਡੇ ਨਾਲ ਜਿਹੜੀ ਹੈ ਸੇਵਾ ਕਰਨ ਲਈ ਆਏ ਹੈ। ਅਸੀਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਮੁੱਚੀ ਟੀਮ ਦੇ ਵਿੱਚ ਸਰਦਾਰ ਬਰਿੰਦਰ ਸਿੰਘ ਜੀ ਭੱਗਲ, ਜੈਵੀਰ ਸਿੰਘ, ਬੱਚਾ ਓਂਕਾਰ, ਇਹਨਾਂ ਦੇ ਨਾਲ ਬੱਚਾ ਮਨੀ ਸਾਹੂਪੁਰ ਤੋਂ, ਰਾਣਾ ਸਿੰਘਪੁਰ ਤੋਂ, ਗੁਰਪ੍ਰੀਤ ਤਖਤਗੜ੍ਹ ਤੋਂ, ਸਾਰੇ ਇਹਨਾਂ ਦੇ ਜਾਣੂ ਹੈ। ਸ਼ੰਟੀ ਤਖਤਗੜ੍ਹ ਤੋਂ, ਅੱਗੇ ਬਿੱਲਾ ਹੈ ਮੂਸਾਪੁਰ ਤੋਂ, ਪਿੱਛੇ ਪ੍ਰਦੀਪ ਹੈ ਤਖਤਗੜ੍ਹ ਤੋਂ, ਨਾਲ ਗਿਆਨ ਚੰਦ ਜੀ ਹੈ, ਬੱਚਾ ਗੌਰਵ ਹੈ, ਹੋਰ ਵੀ ਬਹੁਤ ਸਾਰੇ ਜਿਹੜੇ ਮੰਨ ਲਓ ਸਾਡੇ ਨਾਲ ਸੇਵਾ ਦੇ ਜੁੜੇ ਹੋਏ ਹੈ। ਉਹਨਾਂ ਸਾਰਿਆਂ ਦਾ ਜਿਹੜਾ ਉਹਨਾਂ ਬੱਚਿਆਂ ਤੇ ਮਾ ਵਾਹਿਗੁਰੂ ਚੜ੍ਹਦੀ ਕਲਾ ਰੱਖੇ, ਉਹਨਾਂ ਨੂੰ ਤੰਦਰੁਸਤੀਆਂ ਬਖਸ਼ੇ। ਇਹ ਜਿਹੜੀ ਸੇਵਾ ਹੈ, ਜਦੋਂ ਅਸੀਂ ਦੇਖਦੇ ਹਾਂ ਵੀ ਕਿਸੇ ਦਾ ਦਰਦ ਜਿਹੜਾ ਦੇਖ ਕੇ ਹੈ, ਉਹ ਸਾਡੇ ਦਿਲ ਵਿੱਚ ਜੇ ਦਰਦ ਹੀ ਨਹੀਂ ਜਾਗਿਆ ਤਾਂ ਮੇਰੇ ਖਿਆਲ ਤਾਂ ਸਾਨੂੰ ਜਿਹੜਾ ਉਹ ਇਨਸਾਨ ਕਹਾਣ ਦਾ ਵੀ ਜਿਹੜਾ ਉਹ ਕੋਈ ਫਾਇਦਾ ਨਹੀਂ ਹੈਗਾ ਹੈ। ਤੇ ਅਸੀਂ ਇਹ ਛੋਟਾ ਜਿਹਾ ਉਪਰਾਲਾ ਜਿਹੜਾ ਪਾਣੀ ਦਾ ਕੀਤਾ ਹੈ, ਕਈ ਦਿਨਾਂ ਤੋਂ ਟੈਂਕੀ ਸਾਡੀ ਜਿਹੜੀ ਹੈ ਉਹ ਖੜੀ ਹੈ, ਛੱਪੜ ਹੈ, ਇਹ ਭੱਦੀ ਦੇ ਘਾਟੇ ਦੇ ਵਿੱਚ ਅਸੀਂ ਜਿਹੜੀ ਇਹ ਸੇਵਾ ਕਰਦੇ ਆ। ਕਿਸੇ ਵੀ ਵੀਰ ਨੇ, ਭੈਣ ਨੇ ਸਾਡੇ ਨਾਲ ਜੁੜਨਾ ਹੋਵੇ ਤਾਂ ਵੀ ਅਸੀਂ ਜਿਹੜੀ ਇਹ ਸੇਵਾ ਦੇ ਵਿੱਚ ਜਿਹੜੀ ਹੈ ਉਹ ਸਾਡੇ ਨਾਲ ਆ ਕੇ ਕਰ ਸਕਦਾ ਹੈ। ਆਰਥਿਕ ਪੱਖੋਂ ਤਨ ਮਨ ਧਨ ਤਿੰਨਾਂ ਦੀ ਸੇਵਾ ਜਿਹੜੀ ਕੋਈ ਵੀ ਉਹ ਜਿਹੜਾ ਲੈ ਸਕਦਾ ਹੈਗਾ ਹੈ। ਤੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।